ਅਸੀਂ ਐਡੇ ਲੰਮੇ ਹੋ ਗਏ, ਅਸੀਂ ਆਪਣੀਆਂ ਉਦਾਹਰਨ ਪੜ੍ਹਾ ਲਿਖਾ ਕੇ ਤੇ ਉਹ ਫੌਰਨ ਭੇਜ ਰਹੇ ਬੱਚੀ ਦੇ।
ਭਾਈ ਜਗਜੀਤ ਸਿੰਘ ਖਾਲਸਾ ਸਾਹਿਬ ਮਲੋਟ ਗੁਰਦੁਆਰਾ ਵਿਖੇ ਸਭ ਦਾ ਗੁਰਦੁਆਰਾ ਭਾਈ ਜਗਤਾ ਜੀ।
ਤੋਂ ਬਾਅਦ ਬਾਈ ਏਅਰ ਜਾਂ ਫਿਰ ਕੋਈ ਲਾ ਲਓ ਬਾਬੀ ਜਾਂ ਕੋਈ ਲਾ ਲਓ ਸਿੱਖ ਕੌਮ ਦੇ ਨਿੱਤ ਹੈ, ਇਸ ਉਸ ਭਾਈਚਾਰੇ ਦੀ ਬਦਨਾਮੀ ਹੁੰਦੀ ਹੈ।
ਹਾਂਜੀ ਗਿੱਲ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਰੱਖੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਦੁਆਰਾ ਭਾਈ ਜਗਤਾ ਜੀ malout ਵਿਖੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੀ, ਧਾਰਮਿਕ ਜਥੇਬੰਦੀਆਂ ਦੀ ਇੱਕ ਅਹਿਮ ਮੀਟਿੰਗ ਰੱਖੀ ਗਈ ਹੈ। ਇਸ ਦਾ ਮੁੱਖ ਏਜੰਡਾ ਜੋ ਹੈ ਉਹੀ ਸੀ ਕਿ ਜੋ ਡਰਾਈਵਰ ਹਰਜਿੰਦਰ ਸਿੰਘ ਅਮਰੀਕਾ ਦੇ ਵਿੱਚ, ਉਹਦੇ ਕੋਲ ਇੱਕ ਘਟਨਾ ਵਾਪਰੀ ਸੀ ਜਿਸ ਦੇ ਵਿੱਚ ਕੁਝ ਲੋਕ ਮਾਰੇ ਗਏ ਸਨ। ਉਹਦੇ ਸਬੰਧ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਦਾ ਸਭ ਤੋਂ ਪਹਿਲਾਂ ਜੋ ਉੱਥੇ ਉਸ ਐਕਸੀਡੈਂਟ ਦੇ ਵਿੱਚ ਲੋਕ ਮਾਰੇ ਗਏ ਨੇ, ਉਹਨਾਂ ਨੂੰ ਆਪਣੇ ਵੱਲੋਂ ਤੇ ਸਮੁੱਚੀਆਂ ਸਮਾਜ ਸੇਵੀ ਜਥੇਬੰਦੀਆਂ ਵੱਲੋਂ, ਧਾਰਮਿਕ ਜਥੇਬੰਦੀਆਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਬਾਕੀ ਸਾਰੇ ਪਰਿਵਾਰ ਨੂੰ, ਸਮੁੱਚੇ ਦੇਸ਼ਾਂ ਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਔਰ ਉਹਦੇ ਨਾਲ ਹੀ ਸਾਡੀ ਇਹ ਮੰਗ ਹੈ ਕਿ ਜੋ ਡਰਾਈਵਰ ਹਰਜਿੰਦਰ ਸਿੰਘ ਕੋਲੋਂ ਅਣਜਾਣਪੁਣੇ ਦੇ ਵਿੱਚ ਜਾਂ ਗਲਤੀ ਹੋਈ ਹੈ, ਉਹਦੇ ਸੰਬੰਧ ਵਿੱਚ ਜੋ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਬਹੁਤ ਵੱਡੀ ਸਜ਼ਾ ਲਈ ਦੇ ਰਹੀਆਂ ਹਨ। ਸੋ ਸਾਡਾ ਸਾਰਿਆਂ ਦਾ ਇਹ ਮਕਸਦ ਹੈ ਕਿ ਉਹ ਜਿਹੜੀ ਗਲਤੀ ਕੋਈ ਵੀ ਇਨਸਾਨ ਕੋਲੋਂ ਹੋ ਸਕਦੀ ਹੈ, ਉਸ ਦੀ ਜਿਹੜੀ ਸਜ਼ਾ ਹੈ ਉਸ ਨੂੰ ਨਾ ਦਿੱਤੀ ਜਾਵੇ ਤੇ ਰਹਿਮ ਦੀ ਤੌਰ 'ਤੇ ਉਸ ਨੂੰ ਉੱਥੋਂ ਤੋਂ ਛੱਡਿਆ ਜਾਵੇ, ਤਾਂ ਜੋ ਜੋ ਨੌਜਵਾਨ ਹੈ ਆਪਣਾ ਜੀਵਨ ਜਿਹੜਾ ਵਧੀਆ ਸਫਰ ਕਰ ਸਕੇ। ਸੋ ਉਹਦੇ ਸੰਬੰਧ ਵਿੱਚ ਸਾਡੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਇਹਦੇ ਸੰਬੰਧ ਵਿੱਚ ਅਸੀਂ ਸਾਰੇ ਇੱਕ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦਿਆਂਗੇ ਔਰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਨੂੰ ਦੇ ਨਾਂ 'ਤੇ ਦਿੱਤਾ ਜਾਏਗਾ ਔਰ ਉਹਨਾਂ 'ਤੇ ਮੰਗ ਕੀਤੀ ਜਾਵੇਗੀ ਕਿ ਰਹਿਮ ਦੇ ਤੌਰ 'ਤੇ ਉਹਦੀ ਸਜ਼ਾ ਜਿਹੜੀ ਹੈ ਉਹ ਬਿਲਕੁਲ ਮਾਫ ਕੀਤੀ ਜਾਵੇ। ਔਰ ਦੂਸਰੇ ਪਾਸੇ ਜੋ ਸਾਰੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ, ਉਹਨਾਂ ਵਾਸਤੇ ਵੀ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਵੱਲੋਂ, ਸਮੁੱਚੇ ਇਲਾਕੇ ਵੱਲੋਂ, ਸਮੁੱਚੇ malout ਦੀਆਂ ਸੰਗਤਾਂ ਨਾਲ ਰਲ ਕੇ ਉਹਨਾਂ ਦੇ ਵਾਸਤੇ ਹਰ ਤਰ੍ਹਾਂ ਦੀ ਜੋ ਸੰਭਵ ਮਦਦ ਹੈ ਉਹ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ malout ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ।